ਰਹੇ ਹੋ Dainik Savera ਚੈਨਲ, ਮੈਂ ਤੁਹਾਡੇ ਨਾਲ ਮਹਿਮੂਦ। ਅੱਜ ਬੈਠੇ ਹਾਂ ਸਿਟੀ ਟੂ ਦੇ ਸਿਟੀ ਟੂ ਥਾਣੇ ਵਿੱਚ, ਜਿੱਥੇ ਚਰਨਜੀਤ ਆਪਣੇ ਇੰਚਾਰਜ ਨੇ, ਉਹ ਗ- ਜਾਣਕਾਰੀ ਦੇਣਗੇ ਸ਼ਰਾਬ ਨੂੰ ਲੈ ਕੇ। ਸਰ, Dainik Savera ਤੁਹਾਡਾ ਸਵਾਗਤ ਹੈ ਸਰ।
ਅਹ ਧੰਨਵਾਦ ਜੀ।
ਸਰ, ਜਿਹੜੀ ਅੱਜ ਇਹ ਪ੍ਰਾਪਤੀ ਹੋਈ ਹੈ, ਕੀ ਕੀ ਪ੍ਰਾਪਤੀ ਕੀਤੀ ਹੈ ਸਰ?
ਇਹ ਅਸੀਂ ਅੱਜ ਸਾਡਾ ਸੇਖਾ ਰੋਡ ਦੇ ਉੱਤੇ ਸਾਡੀ ਪੁਲਿਸ ਪਾਰਟੀ ਵੱਲੋਂ ਰਜੀਵ ਕੁਮਾਰ ਤਫਤੀਸ਼ੀ ਅਫਸਰ ਆ ਸਾਡਾ, ਉਹਦੀ ਨਿਗਰਾਨੀ ਹੇਠ ਇੱਕ ਨਾਕਾਬੰਦੀ ਕੀਤੀ ਹੋਈ ਸੀ ਅਸੀਂ ਸੇਖਾ ਅ, ਚੌਂਕ ਦੇ ਵਿੱਚ, ਤੇ ਉੱਥੇ ਸਾਨੂੰ ਇਤਲਾਹ ਮਿਲੀ ਕਿ ਜਿਹੜਾ ਰਵੀ ਕੁਮਾਰ ਹੈ, ਉਹ ਇਹਨੇ ਇੱਕ ਗਰੋਹ ਬਣਾਇਆ ਹੋਇਆ। ਗਰੋਹ ਦੇ ਰੂਪ ਦੇ ਵਿੱਚ ਇਹ ਬੰਦਾ ਸ਼ਹਿਰ ਬਰਨਾਲਾ ਦੇ ਵਿੱਚ ਬਾਹਰਲੀਆਂ ਸਟੇਟਾਂ ਚੋਂ, ਹਰਿਆਣੇ ਤੋਂ, ਚੰਡੀਗੜ੍ਹ ਤੋਂ ਲਿਆ ਕੇ ਜਿਹੜੀ ਸ਼ਰਾਬ ਹੈ ਉਹ ਸਪਲਾਈ ਕਰਦਾ ਹੈ। ਜਿਸ ਦੇ ਆਧਾਰ ਤੇ ਅਸੀਂ ਅ, ਇਤਲਾਹ ਦੇ ਆਧਾਰ ਤੇ ਅਸੀਂ ਐਫ ਆਈ ਆਰ ਦਰਜ ਕਰ ਦਿੱਤੀ ਹੈ ਰਵੀ ਕੁਮਾਰ ਤੇ ਉਹਦੇ ਸਾਥੀਆਂ ਦੇ ਖਿਲਾਫ। ਤੇ ਜਦੋਂ ਸੋਰਸ ਵੱਲੋਂ ਦੱਸੀ ਜਗ੍ਹਾ ਤੇ ਪਹੁੰਚੇ ਤਾਂ ਇੱਕ ਗੱਡੀ ਸਾਨੂੰ ਮਿਲੀ ਉੱਥੇ ਮੌਕੇ ਤੇ, ਜਿਹੜੀ ਐਚ ਆਰ ਇਕੱਤੀ ਜੀ ਤਿੰਨ ਹਜ਼ਾਰ ਸੱਤ ਨੰਬਰ ਸਵਿਫਟ ਕਾਰ ਸੀ, ਰੰਗ ਚਿੱਟਾ। ਇਹ ਗੱਡੀ ਦੇ ਵਿੱਚੋਂ ਸੀਟਾਂ ਤੋਂ ਸਾਨੂੰ ਸੰਤਾਲੀ ਪੇਟੀਆਂ ਸ਼ਰਾਬ ਠੇਕਾ ਦੇਸੀ ਮਸਤ ਸੌਂਫੀ, ਤੇ ਜਿਹੜੀ ਇਹ ਹੈਗੀ ਚੰਡੀਗੜ੍ਹ ਦੀ ਬਣੀ ਹੋਈ ਸ਼ਰਾਬ ਹੈ ਤੇ ਫਾਰ ਸੇਲ ਇਨ ਚੰਡੀਗੜ੍ਹ ਲਿਖਿਆ ਹੋਇਆ। ਇਹ ਸਾਨੂੰ ਸੰਤਾਲੀ ਪੇਟੀਆਂ, ਟੋਟਲ ਪੰਜ ਸੌ ਚੌਂਹਠ ਬੋਤਲਾਂ ਸਾਨੂੰ ਜਿਹੜੀਆਂ ਠੇਕਾ ਸ਼ਰਾਬ ਦੇਸੀ ਦੀਆਂ ਬਰਾਮਦ ਹੋਈਆਂ। ਉੱਥੇ ਹੀ ਜਿਹੜਾ ਇਹ ਇਹਨੂੰ ਸਪਲਾਈ ਨੂੰ ਇਹਨਾਂ ਨੇ ਅੱਗੇ ਸ਼ਹਿਰ ਦੇ ਵਿੱਚ ਸਕੂਟਰੀਆਂ ਰਾਹੀਂ ਵੰਡਣਾ ਸੀ, ਤੇ ਦੋ ਸਾਨੂੰ ਸਕੂਟਰੀਆਂ ਬਿਲਕੁਲ ਬ੍ਰਾਂਡ ਨਿਊ, ਜਿਨ੍ਹਾਂ ਦੇ ਅਜੇ ਨੰਬਰ ਵੀ ਨਹੀਂ ਲੱਗਿਆ, ਉਹ ਬਰਾਮਦ ਹੋਈਆਂ ਨੇ। ਤੇ ਜਿਹੜੇ ਦੋਸ਼ੀ ਨੇ ਉਹ ਕੰਧਾਂ ਕੋਠਿਆਂ ਤੋਂ ਦੀ ਟੱਪ ਕੇ ਭੱਜਣ ਵਿੱਚ ਜਿਹੜੇ ਸਫਲ ਹੋ ਗਏ ਨੇ। ਤੇ ਇਹ ਕਾਫੀ ਵੱਡੀ ਸਾਡੀ ਰਿਕਵਰੀ ਹੈਗੀ ਹੈ ਜਿਹੜੀ ਚੰਡੀਗੜ੍ਹ ਦੀ ਸ਼ਰਾਬ ਦੀ ਸਾਡੀ।
ਜਿਹੜੀ ਸਰ ਇਹ ਨਵੀਂ ਸਕੂਟਰੀ ਨੇ, ਇਹ ਲੱਗਦਾ ਵੀ ਕਿਸੇ ਦੇ ਨਾਮ ਨਹੀਂ ਕਿ ਏਜੰਸੀ ਚੋਂ ਹੀ ਲੈ ਗਏ?
ਨਹੀਂ, ਬਿਲਕੁਲ, ਇਹ ਦੇਖੋ ਇਨਾਮ ਤਾਂ ਅ, ਜਿਹੜੀ ਨਾਮ ਵਾਲੀ ਗੱਲ ਹੈ ਉਹ ਇਹ ਹੈ ਵੀ ਏਜੰਸੀ ਤੋਂ ਸਾਨੂੰ ਵੈਰੀਫਾਈ ਹੋ ਜਾਣਾ ਕਿ ਕਿਹਦੇ ਨਾਮ ਤੇ ਹੈ। ਬਟ ਜਿਹੜਾ ਇਹ ਸਾਡੀ ਇਤਲਾਹ ਅ, ਜਦੋਂ ਸਾਨੂੰ ਮਿਲਦੀ ਹੈ ਤਾਂ ਜਿਹੜੀ ਐਕਸਾਈਜ਼ ਦੀ ਟੀਮ, ਐਕਸਾਈਜ਼ ਇੰਸਪੈਕਟਰ ਬਰਨਾਲਾ ਦੀ ਟੀਮ ਸੀਗੀ ਇੰਸਪੈਕਟਰ ਰਜੇਸ਼ ਕੁਮਾਰ ਦੀ, ਤੇ ਸਾਡੀ ਟੀਮ ਨੇ ਸਾਂਝੇ ਤੌਰ ਤੇ ਜਿਹੜਾ ਇਹਨੂੰ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕੀਤੀ, ਬਟ ਜਿਹੜੇ ਦੋਸ਼ੀ ਭੱਜਣ 'ਚ ਸਫਲ ਹੋ ਗਿਆ। ਤੇ ਸਾਨੂੰ ਇਹ ਵੱਡੀ ਜਿਹੜੀ ਸਫਲਤਾ ਹੈ ਅ, ਸ਼ਰਾਬ ਦੀ ਰਿਕਵਰੀ ਹੋਈ ਹੈ, ਜਿਹਦੇ ਵਿੱਚ ਤਿੰਨ ਵਹੀਕਲ, ਸਵਿਫਟ ਕਾਰ, ਦੋ ਸਕੂਟਰੀਆਂ ਤੇ ਸੰਤਾਲੀ ਪੇਟੀਆਂ ਸ਼ਰਾਬ ਰਿਕਵਰ ਹੋਈ ਹੈ।
ਸਰ, ਜਿਹੜੇ ਬੰਦੇ ਫਰਾਰ ਹੋਏ ਨੇ, ਜਲਦੀ ਪੁਲਿਸ ਇਹਨਾਂ ਨੂੰ ਰੇ- ਜਾਣੀ ਗ੍ਰਿਫਤਾਰ ਕਰ ਲੂਗੀ ਜੀ ਜਾਂ?
ਅ, ਬਿਲਕੁਲ ਜੀ, ਬਿਲਕੁਲ। ਜਿਹੜਾ ਇਹ ਰਵੀ ਕੁਮਾਰ ਹੈ ਤੇ ਬਾਕੀ ਤਾਂ ਇਹਦੇ ਤੋਂ ਪਤਾ ਲੱਗਣਾ ਹੈ ਅੱਗੇ, ਤੇ ਅਸੀਂ ਉਹ ਸਕੂਟਰੀਆਂ ਦੀ ਵੈਰੀਫਿਕੇਸ਼ਨ ਤੋਂ ਆਫਟਰ ਵੈਰੀਫਿਕੇਸ਼ਨ ਪਤਾ ਲੱਗੇਗਾ ਕਿ ਉਹ ਏਜੰਸੀ ਦੇ ਵਿੱਚੋਂ ਕਿਹਨਾਂ ਕਿਹਨਾਂ ਨਾਮਾਂ ਤੇ ਜਿਹੜੀਆਂ ਸਕੂਟਰੀਆਂ ਨਿਕਲ ਕੇ ਆਈਆਂ ਨੇ, ਉਹਨਾਂ ਨੂੰ ਅਸੀਂ ਜਲਦੀ ਉਹ ਕਰਾਂਗੇ। ਤੇ ਰਵ- ਰਵੀ ਨੂੰ ਵੀ ਅਸੀਂ ਬਹੁਤ ਜਲਦੀ ਗ੍ਰਿਫਤਾਰ ਕਰ ਲਾਂਗੇ, ਕਿਉਂਕਿ ਰਵੀ ਦੇ ਖਿਲਾਫ ਪਹਿਲਾਂ ਵੀ ਥਾਣੇ ਰੂੜੇ ਕੇ ਕਲਾਂ ਵਿੱਚ ਵੱਡੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਆ ਰਿਕਵਰੀ ਸ਼ਰਾਬ ਦੀ, ਔਰ ਇਹਨੇ ਸ਼ਰਾਬ ਦੀ ਰਿਕਵਰੀ ਲਿਜਾਂਦੇ ਨੇ, ਅ, ਮਤਲਬ ਬੇ ਅਣਗਹਿਲੀ ਨਾਲ ਗੱਡੀ ਚਲਾਉਂਦੇ ਹੋਏ ਇੱਕ ਬੰਦੇ ਨੂੰ ਵੀ ਜਿਹੜਾ ਠੇਕੇਦਾਰਾਂ ਦਾ ਕਰਿੰਦਾ ਸੀ, ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਉਹਦੇ ਵੀ ਡੈਥ ਹੋ ਗਈ ਸੀਗੀ। ਇਹ ਪੁਰਾਣੀ ਗੱਲ ਹੈ, ਇਹਦੇ ਖਿਲਾਫ ਪਹਿਲਾਂ ਹੀ ਮੁਕੱਦਮੇ ਦਰਜ ਨੇ ਐਕਸਾਈਜ਼ ਐਕਟ ਦੇ।
ਜਿਵੇਂ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਸਖਤ ਰਵੱਈਆ ਦੇਖਿਆ ਜਾ ਰਿਹਾ, ਡੀਜੀਪੀ ਪੰਜਾਬ ਆਪਣੇ ਸਰਕਾਰ, ਇਹਦੇ ਬਾਰੇ ਸਰ ਕੀ ਕਹਿਣਾ?
ਦੇਖੋ, ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਮਾਨਯੋਗ ਜ਼ਿਲ੍ਹਾ ਪੁਲਿਸ ਮੁਖੀ ਸਾਡੇ ਸ੍ਰੀ ਸਰਫਰਾਜ਼ ਆਲਮ ਸਰ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਾਡੀ ਜਿਹੜੀ ਪੁਲਿਸ ਹੈ ਉਹ ਕੰਮ ਕਰ ਰਹੀ ਹੈ ਔਰ ਬੜੀ ਮੁਸਤੈਦੀ ਦੇ ਨਾਲ ਅਸੀਂ ਲੱਗੇ ਹੋਏ ਹਾਂ। ਅਸੀਂ ਜਿਹਦੇ ਵਿੱਚ ਕਾਫੀ ਸਾਰੇ ਵਾਰਡ ਨੇ ਜਿਹੜੇ ਸਾਡੇ, ਅਸੀਂ ਉਹਨਾਂ ਨੂੰ ਡਰੱਗ ਫ੍ਰੀ ਵੀ ਕਰ ਲਿਆ ਔਰ ਅਸੀਂ ਲੋਕਾਂ ਤੋਂ ਹੋਰ ਵੀ ਸਹਿਯੋਗ ਦੀ ਮੰਗ ਕਰਦੇ ਹਾਂ ਕਿ ਉਹ ਹਰ ਇਤਲਾਹ, ਜਿਸ ਤਰ੍ਹਾਂ ਹੁਣ ਆਹ ਸਾਨੂੰ ਇਤਲਾਹ ਦਿੱਤੀ ਗਈ ਹੈ, ਕਿਉਂਕਿ ਮਾੜੀ ਸ਼ਰਾਬ ਪੀਣ ਦੇ ਨਾਲ ਕਈ ਜਗ੍ਹਾ ਤੇ ਮਾੜੀਆਂ ਘਟਨਾਵਾਂ ਵੀ ਵਾਪਰੀਆਂ ਨੇ, ਉਹਨੂੰ ਰੋਕਣ ਲਈ ਹਮੇਸ਼ਾ ਹੀ ਸਾਡੀ ਜਿਹੜੀ ਮਾਨਯੋਗ ਜ਼ਿਲ੍ਹਾ ਪੁਲਿਸ ਮੁਖੀ ਦੀ ਸਾਡੀ ਟੀਮ ਹੈ ਉਹ ਮੁਸਤੈਦ ਰਹਿੰਦੀ ਹੈ ਔਰ ਉਹਦੇ ਤਹਿਤ ਹੀ ਇਹ ਵੱਡੀ ਰਿਕਵਰੀ ਕੀਤੀ ਗਈ।
Barnala Police ਦੀ ਬਹੁਤ ਵੱਡੀ ਪ੍ਰਾਪਤੀ ਹੈ, ਇਹਨੂੰ ਲੈ ਕੇ ਕੀ ਕਹੋਗੇ ਸਰ?
ਬਿਲਕੁਲ, ਇਹ ਸਾਰਾ ਸਿਹਰਾ ਜਿਹੜੀ ਸਾਡੀ ਟੀਮ ਮੁਖੀ ਨੂੰ ਜਾਂਦਾ। ਸਾਡੇ ਮਾਨਯੋਗ ਐਸ ਐਸ ਪੀ ਸਾਹਿਬ, ਸਾਡੇ ਡਿਪਟੀ ਸਾਹਿਬ, ਉਹ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਵੱਖ-ਵੱਖ ਪਾਰਟੀਆਂ ਬਣਾ ਕੇ, ਮਤਲਬ ਰੋਜ਼ ਜਿਵੇਂ ਹੁਣ ਪੰਦਰਾਂ ਅਗਸਤ ਨੂੰ ਲੈ ਕੇ ਵੀ ਅੱਜ ਤੁਸੀਂ ਵੇਖਿਆ ਹੋਣਾ ਨਾਕਾਬੰਦੀ ਕੀਤੀ ਗਈ ਹੈ, ਇਹ ਵੀ ਇਸੇ ਦਾ ਸਿੱਟਾ ਹੈ ਵੀ ਉਹ ਜਿਹੜੇ ਜਦੋਂ ਨਾਕਾਬੰਦੀਆਂ ਹੁੰਦੀਆਂ ਨੇ, ਪਰੰਤੂ ਇਹ ਲੋਕਾਂ ਦਾ ਵੀ ਫਰਜ਼ ਬਣਦਾ, ਜਿਵੇਂ ਉਹਨਾਂ ਨੇ ਅੱਜ ਸਾਨੂੰ ਇਤਲਾਹ ਦਿੱਤੀ ਹੈ ਤੇ ਜਾਂ ਪਿੱਛੇ ਵੀ ਉਹਨਾਂ ਨੇ ਨਸ਼ੇ ਦੇ ਮਾਮਲੇ ਦੇ ਵਿੱਚ ਸਾਨੂੰ ਕਾਫੀ ਇਤਲਾਹਾਂ ਦਿੱਤੀਆਂ ਨੇ, ਜਿਹਦੇ ਆਧਾਰ ਤੇ ਅਸੀਂ ਸਫਲ ਹੋ ਪਾਏ ਹਾਂ। ਇਹ ਰਿਕਵਰੀ ਵੀ ਅੱਜ ਮਤਲਬ ਉਹ ਕਿਸੇ ਦੀ ਇਤਲਾਹ ਦੇ ਆਧਾਰ ਤੇ ਅਸੀਂ ਜਿਹੜੀ ਕਰ ਪਾਏ ਹਾਂ।
ਧੰਨਵਾਦ ਜੀ। ਇਹ ਜਾਣਕਾਰੀ ਦਿੱਤੀ ਚਰਨਜੀਤ ਸਬ ਇੰਸਪੈਕਟਰ ਸਿਟੀ ਟੂ। ਫਿਰ Dainik Savera ਚੈਨਲ, ਮੈਂ ਤੁਹਾਡੇ ਨਾਲ ਮਹਿਮੂਦ। ਅੱਜ ਬੈਠੇ ਹਾਂ ਸਿਟੀ ਟੂ ਦੇ ਸਿਟੀ ਟੂ ਥਾਣੇ ਵਿੱਚ, ਜਿੱਥੇ ਚਰਨਜੀਤ ਆਪਣੇ ਇੰਚਾਰਜ ਨੇ, ਉਹ ਗ- ਜਾਣਕਾਰੀ ਦੇਣਗੇ ਸ਼ਰਾਬ ਨੂੰ ਲੈ ਕੇ। ਸਰ, Dainik Savera ਤੁਹਾਡਾ ਸਵਾਗਤ ਹੈ ਸਰ।
ਧੰਨਵਾਦ ਜੀ।
ਸਰ, ਜਿਹੜੀ ਅੱਜ ਇਹ ਪ੍ਰਾਪਤੀ ਹੋਈ ਹੈ, ਕੀ ਕੀ ਪ੍ਰਾਪਤੀ ਕੀਤੀ ਹੈ ਸਰ?
ਇਹ ਅਸੀਂ ਅੱਜ ਸਾਡਾ ਸੇਖਾ ਰੋਡ ਦੇ ਉੱਤੇ ਸਾਡੀ ਪੁਲਿਸ ਪਾਰਟੀ ਵੱਲੋਂ ਰਜੀਵ ਕੁਮਾਰ ਤਫਤੀਸ਼ੀ ਅਫਸਰ ਆ ਸਾਡਾ, ਉਹਦੀ ਨਿਗਰਾਨੀ ਹੇਠ ਇੱਕ ਨਾਕਾਬੰਦੀ ਕੀਤੀ ਹੋਈ ਸੀ ਅਸੀਂ ਸੇਖਾ ਚੌਂਕ ਦੇ ਵਿੱਚ, ਤੇ ਉੱਥੇ ਸਾਨੂੰ ਇਤਲਾਹ ਮਿਲੀ ਕਿ ਜਿਹੜਾ ਰਵੀ ਕੁਮਾਰ ਹੈ ਉਹ ਇਹਨੇ ਇੱਕ ਗਰੋਹ ਬਣਾਇਆ ਹੋਇਆ। ਗਰੋਹ ਦੇ ਰੂਪ ਦੇ ਵਿੱਚ ਇਹ ਬੰਦਾ ਸ਼ਹਿਰ ਬਰਨਾਲਾ ਦੇ ਵਿੱਚ ਬਾਹਰਲੀਆਂ ਸਟੇਟਾਂ ਚੋਂ, ਹਰਿਆਣੇ ਤੋਂ, ਚੰਡੀਗੜ੍ਹ ਤੋਂ ਲਿਆ ਕੇ ਜਿਹੜੀ ਸ਼ਰਾਬ ਹੈ ਉਹ ਸਪਲਾਈ ਕਰਦਾ, ਜਿਸ ਦੇ ਆਧਾਰ ਤੇ ਅਸੀਂ ਇਤਲਾਹ ਦੇ ਆਧਾਰ ਤੇ ਅਸੀਂ ਐਫ ਆਈ ਆਰ ਦਰਜ ਕਰ ਦਿੱਤੀ ਹੈ ਰਵੀ ਕੁਮਾਰ ਤੇ ਉਹਦੇ ਸਾਥੀਆਂ ਦੇ ਖਿਲਾਫ। ਤੇ ਜਦੋਂ ਸੋਰਸ ਵੱਲੋਂ ਦੱਸੀ ਜਗ੍ਹਾ ਤੇ ਪਹੁੰਚੇ ਤਾਂ ਇੱਕ ਗੱਡੀ ਸਾਨੂੰ ਮਿਲੀ ਉੱਥੇ ਮੌਕੇ ਤੇ, ਜਿਹੜੀ ਐਚ ਆਰ ਇਕੱਤੀ ਜੀ ਤਿੰਨ ਹਜ਼ਾਰ ਸੱਤ ਨੰਬਰ ਸਵਿਫਟ ਕਾਰ ਸੀ, ਰੰਗ ਚਿੱਟਾ। ਇਹ ਗੱਡੀ ਦੇ ਵਿੱਚੋਂ ਸੀਟਾਂ ਤੋਂ ਸਾਨੂੰ ਸੰਤਾਲੀ ਪੇਟੀਆਂ ਸ਼ਰਾਬ ਠੇਕਾ ਦੇਸੀ ਮਸਤ ਸੌਂਫੀ, ਤੇ ਜਿਹੜੀ ਇਹ ਹੈਗੀ ਚੰਡੀਗੜ੍ਹ ਦੀ ਬਣੀ ਹੋਈ ਸ਼ਰਾਬ ਹੈ ਤੇ ਫਾਰ ਸੇਲ ਇਨ ਚੰਡੀਗੜ੍ਹ ਲਿਖਿਆ ਹੋਇਆ। ਇਹ ਸਾਨੂੰ ਸੰਤਾਲੀ ਪੇਟੀਆਂ, ਟੋਟਲ ਪੰਜ ਸੌ ਚੌਂਹਠ ਬੋਤਲਾਂ ਸਾਨੂੰ ਜਿਹੜੀਆਂ ਠੇਕਾ ਸ਼ਰਾਬ ਦੇਸੀ ਦੀਆਂ ਬਰਾਮਦ ਹੋਈਆਂ। ਉੱਥੇ ਹੀ ਜਿਹੜਾ ਇਹ ਇਹਨੂੰ ਸਪਲਾਈ ਨੂੰ ਇਹਨਾਂ ਨੇ ਅੱਗੇ ਸ਼ਹਿਰ ਦੇ ਵਿੱਚ ਸਕੂਟਰੀਆਂ ਰਾਹੀਂ ਵੰਡਣਾ ਸੀ, ਤੇ ਦੋ ਸਾਨੂੰ ਸਕੂਟਰੀਆਂ ਬਿਲਕੁਲ ਬ੍ਰਾਂਡ ਨਿਊ, ਜਿਨ੍ਹਾਂ ਦੇ ਅਜੇ ਨੰਬਰ ਵੀ ਨਹੀਂ ਲੱਗਿਆ, ਉਹ ਬਰਾਮਦ ਹੋਈਆਂ ਨੇ। ਤੇ ਜਿਹੜੇ ਦੋਸ਼ੀ ਨੇ ਉਹ ਕੰਧਾਂ ਕੋਠਿਆਂ ਤੋਂ ਦੀ ਟੱਪ ਕੇ ਭੱਜਣ ਵਿੱਚ ਜਿਹੜੇ ਸਫਲ ਹੋ ਗਏ ਨੇ।
ਤੇ ਇਹ ਕਾਫੀ ਵੱਡੀ ਸਾਡੀ ਰਿਕਵਰੀ ਹੈਗੀ ਹੈ ਜਿਹੜੀ ਚੰਡੀਗੜ੍ਹ ਦੀ ਸ਼ਰਾਬ ਦੀ ਸਾਡੀ।
ਜਿਹੜੀ ਸਰ ਇਹ ਨਵੀਂ ਸਕੂਟਰੀ ਨੇ, ਇਹ ਲੱਗਦਾ ਵੀ ਕਿਸੇ ਦੇ ਨਾਮ ਨਹੀਂ ਕਿ ਏਜੰਸੀ ਚੋਂ ਹੀ ਲੈ ਗਏ?
ਨਹੀਂ, ਬਿਲਕੁਲ, ਇਹ ਦੇਖੋ ਇਨਾਮ ਤਾਂ ਅ, ਜਿਹੜੀ ਨਾਮ ਵਾਲੀ ਗੱਲ ਹੈ ਉਹ ਇਹ ਹੈ ਵੀ ਏਜੰਸੀ ਤੋਂ ਸਾਨੂੰ ਵੈਰੀਫਾਈ ਹੋ ਜਾਣਾ ਹੈ ਕਿ ਕਿਹਦੇ ਨਾਮ ਤੇ ਹੈ, ਬਟ ਜਿਹੜਾ ਇਹ ਸਾਡੀ ਇਤਲਾਹ ਅ, ਜਦੋਂ ਸਾਨੂੰ ਮਿਲਦੀ ਹੈ ਤਾਂ ਜਿਹੜੀ ਐਕਸਾਈਜ਼ ਦੀ ਟੀਮ, ਐਕਸਾਈਜ਼ ਇੰਸਪੈਕਟਰ ਬਰਨਾਲਾ ਦੀ ਟੀਮ ਸੀਗੀ, ਇੰਸਪੈਕਟਰ ਰਜੇਸ਼ ਕੁਮਾਰ ਦੀ, ਤੇ ਸਾਡੀ ਟੀਮ ਨੇ ਸਾਂਝੇ ਤੌਰ ਤੇ ਜਿਹੜਾ ਇਹਨੂੰ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕੀਤੀ, ਬਟ ਜਿਹੜੇ ਦੋਸ਼ੀ ਭੱਜਣ 'ਚ ਸਫਲ ਹੋ ਗਿਆ ਤੇ ਸਾਨੂੰ ਇਹ ਵੱਡੀ ਜਿਹੜੀ ਸਫਲਤਾ ਹੈ ਅ, ਸ਼ਰਾਬ ਦੀ ਰਿਕਵਰੀ ਹੋਈ ਹੈ, ਜਿਹਦੇ ਵਿੱਚ ਤਿੰਨ ਵਹੀਕਲ, ਸਵਿਫਟ ਕਾਰ, ਦੋ ਸਕੂਟਰੀਆਂ ਤੇ ਸੰਤਾਲੀ ਪੇਟੀਆਂ ਸ਼ਰਾਬ ਰਿਕਵਰ ਹੋਈ ਹੈ।
ਸਰ, ਜਿਹੜੇ ਬੰਦੇ ਫਰਾਰ ਹੋਏ ਨੇ, ਜਲਦੀ ਪੁਲਿਸ ਇਹਨਾਂ ਨੂੰ ਰੇ- ਜਾਣੀ ਗ੍ਰਿਫਤਾਰ ਕਰ ਲੂਗੀ ਜੀ ਜਾਂ?
ਅ, ਬਿਲਕੁਲ ਜੀ, ਬਿਲਕੁਲ। ਜਿਹੜਾ ਇਹ ਰਵੀ ਕੁਮਾਰ ਹੈ ਤੇ ਬਾਕੀ ਤਾਂ ਇਹਦੇ ਤੋਂ ਪਤਾ ਲੱਗਣਾ ਹੈ ਅੱਗੇ, ਤੇ ਅਸੀਂ ਉਹ ਸਕੂਟਰੀਆਂ ਦੀ ਵੈਰੀਫਿਕੇਸ਼ਨ ਤੋਂ ਆਫਟਰ ਵੈਰੀਫਿਕੇਸ਼ਨ ਪਤਾ ਲੱਗੇਗਾ ਕਿ ਉਹ ਏਜੰਸੀ ਦੇ ਵਿੱਚੋਂ ਕਿਹਨਾਂ ਕਿਹਨਾਂ ਨਾਮਾਂ ਤੇ ਜਿਹੜੀਆਂ ਸਕੂਟਰੀਆਂ ਨਿਕਲ ਕੇ ਆਈਆਂ ਨੇ, ਉਹਨਾਂ ਨੂੰ ਅਸੀਂ ਜਲਦੀ ਉਹ ਕਰਾਂਗੇ ਤੇ ਰਵ- ਰਵੀ ਨੂੰ ਵੀ ਅਸੀਂ ਬਹੁਤ ਜਲਦੀ ਗ੍ਰਿਫਤਾਰ ਕਰ ਲਾਂਗੇ, ਕਿਉਂਕਿ ਰਵੀ ਦੇ ਖਿਲਾਫ ਪਹਿਲਾਂ ਵੀ ਥਾਣੇ ਰੂੜੇ ਕੇ ਕਲਾਂ ਵਿੱਚ ਵੱਡੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਆ ਰਿਕਵਰੀ ਸ਼ਰਾਬ ਦੀ, ਔਰ ਇਹਨੇ ਸ਼ਰਾਬ ਦੀ ਰਿਕਵਰੀ ਲਿਜਾਂਦੇ ਨੇ ਅ, ਮਤਲਬ ਬੇ ਅਣਗਹਿਲੀ ਨਾਲ ਗੱਡੀ ਚਲਾਉਂਦੇ ਹੋਏ ਇੱਕ ਬੰਦੇ ਨੂੰ ਵੀ ਜਿਹੜਾ ਠੇਕੇਦਾਰਾਂ ਦਾ ਕਰਿੰਦਾ ਸੀ, ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਉਹਦੇ ਅ, ਵੀ ਡੈਥ ਹੋ ਗਈ ਸੀਗੀ। ਇਹ ਅ, ਪੁਰਾਣੀ ਗੱਲ ਹੈ, ਇਹਦੇ ਖਿਲਾਫ ਪਹਿਲਾਂ ਹੀ ਮੁਕੱਦਮੇ ਦਰਜ ਨੇ ਐਕਸਾਈਜ਼ ਐਕਟ।
ਜਿਵੇਂ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਸਖਤ ਰਵੱਈਆ ਦੇਖਿਆ ਜਾ ਰਿਹਾ, ਡੀਜੀਪੀ ਪੰਜਾਬ ਆਪਣੇ ਸਰਕਾਰ, ਇਹਦੇ ਬਾਰੇ ਸਰ ਕੀ ਕਹਿਣਾ?
ਦੇਖੋ, ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਮਾਨਯੋਗ ਜ਼ਿਲ੍ਹਾ ਪੁਲਿਸ ਮੁਖੀ ਸਾਡੇ ਅ, ਸ੍ਰੀ ਸਰਫਰਾਜ਼ ਆਲਮ ਸਰ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਾਡੀ ਜਿਹੜੀ ਪੁਲਿਸ ਹੈ ਉਹ ਕੰਮ ਕਰ ਰਹੀ ਹੈ ਔਰ ਬੜੀ ਮੁਸਤੈਦੀ ਦੇ ਨਾਲ ਅਸੀਂ ਅ, ਲੱਗੇ ਹੋਏ ਹਾਂ ਅਸੀਂ, ਜਿਹਦੇ ਵਿੱਚ ਕਾਫੀ ਸਾਰੇ ਵਾਰਡ ਨੇ ਜਿਹੜੇ ਸਾਡੇ, ਅਸੀਂ ਉਹਨਾਂ ਨੂੰ ਡਰੱਗ ਫ੍ਰੀ ਵੀ ਕਰ ਲਿਆ ਔਰ ਅਸੀਂ ਲੋਕਾਂ ਤੋਂ ਹੋਰ ਵੀ ਸਹਿਯੋਗ ਦੀ ਮੰਗ ਕਰਦੇ ਹਾਂ ਕਿ ਉਹ ਹਰ ਇਤਲਾਹ, ਜਿਸ ਤਰ੍ਹਾਂ ਹੁਣ ਆਹ ਸਾਨੂੰ ਇਤਲਾਹ ਦਿੱਤੀ ਗਈ ਹੈ, ਕਿਉਂਕਿ ਮਾੜੀ ਸ਼ਰਾਬ ਪੀਣ ਦੇ ਨਾਲ ਕਈ ਜਗ੍ਹਾ ਤੇ ਮਾੜੀਆਂ ਘਟਨਾਵਾਂ ਵੀ ਵਾਪਰੀਆਂ ਨੇ, ਉਹਨੂੰ ਰੋਕਣ ਲਈ ਹਮੇਸ਼ਾ ਹੀ ਸਾਡੀ ਜਿਹੜੀ ਮਾਨਯੋਗ ਜ਼ਿਲ੍ਹਾ ਪੁਲਿਸ ਮੁਖੀ ਦੀ ਸਾਡੀ ਟੀਮ ਹੈ ਉਹ ਮੁਸਤੈਦ ਰਹਿੰਦੀ ਹੈ ਔਰ ਉਹਦੇ ਤਹਿਤ ਹੀ ਇਹ ਵੱਡੀ ਰਿਕਵਰੀ ਕੀਤੀ ਗਈ ਹੈ।
Barnala Police ਦੀ ਬਹੁਤ ਵੱਡੀ ਪ੍ਰਾਪਤੀ ਹੈ, ਇਹਨੂੰ ਲੈ ਕੇ ਕੀ ਕਹੋਗੇ ਸਰ?
ਅ, ਬਿਲਕੁਲ, ਇਹ ਸਾਰਾ ਸਿਹਰਾ ਜਿਹੜੀ ਸਾਡੀ ਟੀਮ ਮੁਖੀ ਨੂੰ ਜਾਂਦਾ। ਸਾਡੇ ਅ, ਮਾਨਯੋਗ ਐਸਐਸਪੀ ਸਾਹਿਬ, ਸਾਡੇ ਡਿਪਟੀ ਸਾਹਿਬ, ਉਹ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਵੱਖ-ਵੱਖ ਪਾਰਟੀਆਂ ਬਣਾ ਕੇ, ਮਤਲਬ ਰੋਜ਼ ਜਿਵੇਂ ਹੁਣ ਪੰਦਰਾਂ ਅਗਸਤ ਨੂੰ ਲੈ ਕੇ ਵੀ ਅੱਜ ਤੁਸੀਂ ਵੇਖਿਆ ਹੋਣਾ ਨਾਕਾਬੰਦੀ ਕੀਤੀ ਗਈ ਹੈ, ਇਹ ਵੀ ਇਸ ਦਾ ਸਿੱਟਾ ਹੈ ਵੀ ਉਹ ਜਿਹੜੇ ਅ, ਜਦੋਂ ਨਾਕਾਬੰਦੀਆਂ ਹੁੰਦੀਆਂ ਨੇ, ਪਰੰਤੂ ਇਹ ਲੋਕਾਂ ਦਾ ਵੀ ਫਰਜ਼ ਬਣਦਾ, ਜਿਵੇਂ ਉਹਨਾਂ ਨੇ ਅੱਜ ਸਾਨੂੰ ਇਤਲਾਹ ਦਿੱਤੀ ਹੈ ਤੇ ਜਾਂ ਪਿੱਛੇ ਵੀ ਉਹਨਾਂ ਨੇ ਨਸ਼ੇ ਦੇ ਮਾਮਲੇ ਦੇ ਵਿੱਚ ਸਾਨੂੰ ਕਾਫੀ ਇਤਲਾਹਾਂ ਦਿੱਤੀਆਂ ਨੇ, ਜਿਹਦੇ ਆਧਾਰ ਤੇ ਅਸੀਂ ਸਫਲ ਹੋ ਪਾਏ ਹਾਂ। ਇਹ ਰਿਕਵਰੀ ਵੀ ਅੱਜ ਮਤਲਬ ਉਹ ਕਿਸੇ ਦੀ ਇਤਲਾਹ ਦੇ ਆਧਾਰ ਤੇ ਹੀ ਅਸੀਂ ਜਿਹੜੀ ਕਰ ਪਾਏ ਹਾਂ।
ਧੰਨਵਾਦ ਜੀ। ਇਹ ਜਾਣਕਾਰੀ ਦਿੱਤੀ ਚਰਨਜੀਤ ਸਬ ਇੰਸਪੈਕਟਰ ਸਿਟੀ ਟੂ। ਮੈਂ ਤੁਹਾਡੇ ਨਾਲ ਮਹਿਮੂਦ, Dainik Savera ਚੈਨਲ, ਬਰਨਾਲਾ।